ਇੱਕ ਘੰਟਾ ਪਹਿਲਾਂ ਦੀ ਗੱਲ ਆ, ਇੱਕ ਘੰਟਾ ਪਹਿਲਾਂ ਦੀ ਖਬਰ ਆ, 2 ਘੰਟੇ ਪਹਿਲਾਂ ਦੀ ਖਬਰ ਆ। ਆ ਜਿਹੜੇ ਝਾੜੂ ਵਾਲੇ ਆਪਦੇ ਆਪ ਨੂੰ ਵੱਡਾ ਸਮਝਦੇ ਨੇ ਨਾ ਵੀ ਅਸੀਂ ਬੜੇ ਵੱਡੇ ਪਤਾ ਨਹੀਂ ਪੰਜਾਬ ਦੀ ਬਦਲਾਅ ਪਾਰਟੀ ਆ ਕਿ ਜਿਹੜੇ ਵੱਡੇ ਵੱਡੇ ਗੱਲਾਂ ਸੁਣਾਉਂਦੇ ਨੇ, ਵੱਡੇ ਵੱਡੇ ਇਤਿਹਾਸ ਦੀਆਂ ਗੱਲਾਂ ਕਰਦੇ ਨੇ। ਮੌਜੂਦਾ ਐਮਪੀ ਪਹਿਲਾਂ ਕਾਂਗਰਸ ਦੇ ਵਿੱਚੋਂ ਆਇਆ, ਕਾਂਗਰਸ ਦੇ ਵਿੱਚੋਂ ਆਉਣ ਤੋਂ ਬਾਅਦ ਫਿਰ ਉਹਨਾਂ ਨੇ ਝਾੜੂ ਵਾਲੇ ਟਿਕਟ ਦਿੱਤੀ, ਝਾੜੂ ਤੋਂ ਐਮਪੀ ਬਣਿਆ। ਅੱਜ ਉਹ ਜਾ ਕੇ ਘੰਟਾ ਪਹਿਲਾਂ ਜਾ ਕੇ ਬੀਜੇਪੀ ਦੇ ਵਿੱਚ ਰਲ ਗਿਆ। ਝਾੜੂ ਦਾ ਮੌਜੂਦਾ ਐਮਐਲਏ ਜਾ ਕੇ ਉਹਦੇ ਵਿੱਚ ਰਲ ਗਿਆ। ਹੁਣ ਤੁਹਾਡੇ ਅੱਗੇ ਸਮੱਸਿਆਵਾਂ ਇਹ ਨੇ, ਸਮਝਣ ਵਾਲੀ ਗੱਲ ਇਹ ਆ ਮੇਰੇ ਵੀਰੋ, ਮੇਰੇ ਭਰਾਵੋ, ਜ਼ਿਆਦਾਤਰ ਸਾਡੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਪਤਾ ਹੋਣਾ, ਮੈਂ ਮੰਨਦਾ, ਸਾਡੇ ਇਹ ਨਹੀਂ ਪਤਾ ਵੀ ਸਾਡਾ ਸਿਸਟਮ ਚੱਲਦਾ ਕਿੱਥੋਂ ਆ। ਬੇਬੇ, 117 ਵਿਧਾਨ ਸਭਾ ਸੀਟਾਂ ਨੇਗੀਆਂ, ਜਿੱਥੇ ਕਿ ਪੰਜਾਬ ਦੀ ਗੱਲ ਹੁੰਦੀ ਹੈ, ਜਿੱਥੇ ਕਿ ਪੰਜਾਬ ਦੇ ਮਸਲੇ ਹੱਲ ਹੁੰਦੇ ਨੇ, ਉਹਨੂੰ ਵਿਧਾਨ ਸਭਾ ਕਹਿੰਦੇ ਨੇਗੇ। 117 ਸਾਡੇ ਐਮਐਲਏ ਚੁਣੇ ਜਾਂਦੇ ਨੇਗੇ। ਸਾਡੀ ਜਿਹੜੀ ਲੋਕ ਸਭਾ ਹੈ, ਉੱਥੇ ਸਾਡੇ 13 ਐਮਪੀ ਚੁਣੇ ਜਾਂਦੇ ਨੇ, 7 ਸਾਡੇ ਜਿਹੜੇ ਰਾਜ ਸਭਾ ਮੈਂਬਰ ਚੁਣੇ ਜਾਂਦੇ ਨੇ। ਇਹ ਗੱਲਾਂ ਬਾਰੇ ਜਿੱਦਣ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਸਾਡਾ ਸਮੱਸਿਆਵਾਂ ਦਾ ਹੱਲ ਕਿਵੇਂ ਹੋਣਾ, ਸਾਡੇ ਸਮੱਸਿਆਵਾਂ ਦਾ ਹੱਲ ਕਿਵੇਂ ਹੋਣਾ, ਜਿਹੜੇ ਚੁਣੀ ਹੋਈ ਪਾਰਟੀ ਆ ਉਹ 7 ਰਾਜ ਸਭਾ ਮੈਂਬਰ ਚੁਣਦੀ ਆ। ਅੱਜ ਜਿਹੜਾ ਝਾੜੂ ਇਹ ਗੱਲ ਕਹਿ ਕੇ ਵੋਟਾਂ ਲੋਕਾਂ ਤੋਂ ਮੰਗ ਰਿਹਾ ਨਾ ਕਿ ਸਾਡੇ ਹੱਥ ਮਜ਼ਬੂਤ ਕਰੋ, ਸਾਡਾ ਕਰੋੜਾਂ ਰੁਪਇਆ ਫੰਡ ਸੈਂਟਰ ਗਵਰਨਮੈਂਟ ਰੋਕੀ ਖੜੀ ਹੈ, ਝਾੜੂ ਵਾਲੇ ਇਸ ਆਧਾਰ ਤੇ ਵੋਟਾਂ ਮੰਗ ਰਹੇ ਨੇ। ਇਹ ਤੁਸੀਂ ਸਵਾਲ ਨੌਜਵਾਨਾਂ ਨੇ ਕਰਨਾ, ਕਿਉਂਕਿ ਦੂਜੀਆਂ ਪਾਰਟੀਆਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ। ਆ ਬਾਦਲ ਦਲੀਆਂ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਖੜ ਕੇ ਸਵਾਲ ਜਿੰਨਾ ਟਾਈਮ ਉਹ ਉੱਥੇ ਦੁਬਾਰੇ ਮਾਈਕ ਲਾ ਲਿਓ, ਇੱਕ ਉਹ ਉੱਥੇ ਮਾਈਕ ਫਿੱਟ ਕਰ ਲਿਓ ਉੱਪਰ ਉੱਥੇ, ਇੱਥੇ ਜਿਹੜਾ ਵੀ ਲੀਡਰ ਬੋਲੂਗਾ, ਕਿਉਂਕਿ ਇਹ ਹੋ ਸਕਦਾ ਵੀ ਕੱਟੜ ਪਾਰਟੀਆਂ ਦੇ ਸਮਰਥਕ ਹੁੰਦੇ ਨੇ, ਉਹਨੇ ਸਵਾਲ ਨਹੀਂ ਕਰਨ ਦੇਣੇ, ਪਰ ਉਹ ਉੱਥੇ ਮਾਈਕ ਬਰਾਬਰ ਕੱਢ ਲਿਓ। ਜਦੋਂ ਸਾਡੇ ਪਿੰਡ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਚਰਨਜੀਤ ਚੰਨੀ ਆਇਆ ਸੀ, ਮੈਨੂੰ ਕਹਿੰਦੇ ਕਾਂਗਰਸ ਵਾਲੇ ਕਹਿੰਦੇ ਬੋਲਣ ਨਹੀਂ ਦਿੰਦੇ, ਮੈਂ ਦੂਜੇ ਪਾਸੇ ਮਾਈਕ ਫਿੱਟ ਕਰ ਲਿਆ। ਮੈਂ ਕਿਹਾ ਮੇਰੇ ਸਵਾਲਾਂ ਦੇ ਜਵਾਬ ਦੇ ਕੇ ਜਾ। ਜਿੰਨਾ ਟਾਈਮ ਇਹ ਸਵਾਲਾਂ ਦੇ ਜਵਾਬ ਇਹਨਾਂ ਨੂੰ ਤੁਸੀਂ ਸਵਾਲ ਕਰਦੇ ਨਹੀਂ, ਓਨਾ ਟਾਈਮ ਮਸਲਿਆਂ ਦਾ ਹੱਲ ਨਹੀਂ ਹੈਗਾ। ਝਾੜੂ ਵਾਲਿਆਂ ਦੀ ਜਿਹੜੀ ਤੁਹਾਨੂੰ ਗੱਲ ਦੱਸਦਾ, ਜਿਹੜੇ ਝਾੜੂ ਵਾਲੇ ਗੱਲ ਕਹਿੰਦੇ ਨੇ ਕਿ ਅਸੀਂ ਸਾਡੇ ਹੱਥ ਮਜ਼ਬੂਤ ਕਰੋ, ਭਗਵੰਤ ਮਾਨ ਜਿਹੜਾ ਵੱਡੇ ਵੱਡੇ ਚੁਟਕਲੇ ਸੁਣਾ ਕੇ ਛੱਡਦਾ ਗੱਲ ਉਹਨੂੰ ਮੈਂ ਕਹਿਣਾ, ਜੇ ਕੋਈ ਭਗਵੰਤ ਮਾਨ ਨੂੰ ਜੇ ਕੋਈ ਬਰਾਬਰ ਦਾ ਬੋਲਣ ਵਾਲਾ ਟੱਕਰਨਾ ਚਾਹੀਦਾ ਨਾ, ਉਹ bhanasidhu ਆ। ਮੇਰੇ ਨਾਲ ਗੱਲਬਾਤ ਕਰੇ, ਮੇਰੇ ਮੂਹਰੇ ਅੱਖ ਨਹੀਂ ਚੱਕਦਾ। ਪਤਾ ਪਰਚੇ ਦੀਆਂ ਲਾਈਨਾਂ ਤਾਂ ਲਾਉਂਦਾ, ਇਹਨੂੰ ਪਤਾ ਵੀ ਸੱਜਰਾ ਸ਼ਰੀਕ 20 ਕਿਲੋਮੀਟਰ ਦੂਰ ਪਿੰਡ ਹੈ, ਵੀ ਜਿਹੜਾ ਉਹ ਕੁਝ ਬੋਲਦਾ ਹੋਰ ਕੋਈ ਨਹੀਂ ਬੋਲਦਾ। ਅੱਛਾ ਗੱਲਾਂ ਕਰਦਾ, ਚੁਟਕਲਾ ਬਣਾ ਕੇ ਛੱਡਿਆ ਮਾਂ ਦੇ ਪੁੱਤ ਨੇ। ਮੈਂ ਦਿੱਲੀ ਚਲਾ ਗਿਆ, ਬੇਬੇ ਸੁਣਨ ਵਾਲੀ ਗੱਲ ਹੈ, ਭਗਵੰਤ ਮਾਨ ਕਹਿੰਦਾ ਮੈਂ ਦਿੱਲੀ ਚਲਾ ਗਿਆ। ਅੱਛਾ, ਮੈਨੂੰ ਉੱਥੇ ਜਾ ਕੇ ਇੱਕ ਐਡਾ ਵੱਡਾ ਬੁੱਧੀਜੀਵੀ ਮਿਲਿਆ, ਉਹ ਮੇਰਾ ਬਹੁਤ ਵੱਡਾ ਫੈਨ ਆ। ਮੈਨੂੰ ਉਹਨੇ ਪੰਜਾਬ ਦੀ ਸਮੱਸਿਆਵਾਂ ਦਾ ਹੱਲ ਦੱਸਿਆ, ਲੋਕਾਂ ਕੋਲੇ ਗੱਲ ਬਣਾ ਕੇ ਦੱਸੀ, ਹਾਸੀ ਆਉਂਦੀ ਹੈ। ਅੱਛਾ, ਮੈਂ ਉਹਨੂੰ ਆਖਿਆ ਵੀ ਉਹ ਕਹਿੰਦਾ ਮੈਨੂੰ ਕਹਿੰਦਾ ਵੀ ਉਹ ਜਿਹੜਾ ਮੈਨੂੰ ਬੰਦਾ ਮਿਲਿਆ ਭਗਵੰਤ ਮਾਨ ਕਹਿੰਦਾ ਉਹ ਮੇਰਾ ਬਹੁਤ ਤਕੜਾ ਫੈਨ ਸੀਗਾ, ਉਹ ਮੇਰੇ ਕੋਲੇ ਆਇਆ, ਉਹ ਕਹਿੰਦਾ ਵੀ ਜਿਹੜਾ ਪੰਜਾਬ ਦਾ ਕਰੋੜਾਂ ਰੁਪਇਆ ਫੰਡ ਰੋਕੀ ਖੜੀ ਆ ਸੈਂਟਰ ਗਵਰਨਮੈਂਟ, ਮੈਨੂੰ ਲੱਗਦਾ 5000 ਦੇ ਤਕਰੀਬਨ ਕਰੋੜ ਕਰੋੜ ਫੰਡ ਜਿਹੜਾ ਸੈਂਟਰ ਗਵਰਨਮੈਂਟ ਰੋਕੀ ਖੜੀ ਆ ਪੰਜਾਬ ਦਾ।
ਉਹ ਕਹਿੰਦੇ ਵੀ ਇਹਨਾਂ ਦਾ ਗਲਤ ਨੀਤੀ ਅਸੀਂ ਤਾਂ ਨਹੀਂ ਫੰਡ ਪਾਉਂਦੇ। ਅੱਗੇ ਮੈਂ ਸਾਰਿਆਂ ਤੇ ਆਉਣਾ। ਅੱਛਾ, ਉਹ ਮੈਨੂੰ ਜਦੋਂ ਮੇਰਾ ਆ ਕੇ ਫੈਨ ਮਿਲਿਆ, ਮੈਂ ਆਖਿਆ ਵੀ ਕਹਿੰਦਾ ਮੈਨੂੰ ਦੱਸ ਵੀ ਹੱਲ ਕੀ। ਉਹ ਕਹਿੰਦਾ ਹੱਲ ਤਾਂ ਕਹਿੰਦਾ ਪੰਜਾਬ ਦੇ ਵਿੱਚ ਪਿਆ। ਮੇਰਾ ਫੈਨ ਮੈਨੂੰ ਭਗਵੰਤ ਮਾਨ ਕਹਿੰਦਾ, ਉਹ ਕਹਿੰਦਾ ਕਿੱਥੇ ਹੱਲ ਪਿਆ? ਉਹ ਕਹਿੰਦਾ ਜਾ ਕੇ ਪਿੰਡਾਂ ਦੇ ਵਿੱਚ, ਪੰਜਾਬ ਦੇ ਵਿੱਚ ਗੱਲ ਕਰ ਵੀ ਲੋਕਾਂ ਦੇ ਕੋਲੇ ਗੱਲ ਜਾ ਕੇ ਕਰ, ਜੇ ਤੁਹਾਡੇ 13 ਸੀਟਾਂ ਲੋਕ ਸਭਾ ਦੇ ਮਿਲ ਜਾਣ ਤਾਂ ਤੁਹਾਡੇ ਹੱਥ ਮਜ਼ਬੂਤ ਹੋ ਜਾਣਗੇ, ਲੋਕ ਸਭਾ ਦੇ ਵਿੱਚ ਤੁਹਾਡੀ ਧਿਰ ਮਜ਼ਬੂਤ ਹੋ ਜੂ, ਤੁਸੀਂ ਫੰਡ ਲੈ ਸਕਦੇ ਹੋ। ਅੱਛਾ, ਲੈ ਆਹ ਗੱਲ ਬਣਾ ਕੇ ਛੱਡੀ। ਇਹਦਾ ਜਵਾਬ ਮੈਂ ਦਿੰਦਾ ਵੀ ਜਿਹੜਾ ਤੈਨੂੰ ਪਹਿਲਾਂ 92 ਜਿਤਾ ਕੇ ਦਿੱਤੇ ਹੋਏ ਨੇ, 7 ਤੇਰੇ ਕੋਲੇ ਰਾਜ ਸਭਾ ਮੈਂਬਰ ਨੇ ਜਿਹਨਾਂ ਦੀ ਐਮਪੀ ਤੋਂ ਵੱਧ ਪਾਵਰ ਹੈ, ਉਹਨਾਂ ਨੇ ਕਦੋਂ ਜਾ ਕੇ ਸਾਡੇ ਲਈ ਧਰਨਾ ਲਾਇਆ? ਧਰਨਾ ਲਾਇਆ, ਧਰਨਾ ਪੰਜ ਜਿਹੜਾ ਫੰਡ ਰੋਕੀ ਖੜੀ ਸੈਂਟਰ ਗਵਰਨਮੈਂਟ, ਉਹਦੇ ਲਈ ਜਾ ਕੇ ਧਰਨਾ ਨਹੀਂ ਲਾਇਆ ਮਾਂ ਦੇ ਪੁੱਤ ਨੇ। ਜਿਹੜੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ, ਜਿਹੜੇ ਗੋਲੇ ਸਿੱਟੇ ਸਾਡੇ ਉੱਪਰ, ਇੰਨਾ ਸਾਡੇ ਤੇ ਅਤਿਆਚਾਰ ਹੋ ਗਿਆ, ਉਹਦੇ ਲਈ ਜਾ ਕੇ ਮਾਂ ਦੇ ਪੁੱਤ ਨੇ ਧਰਨਾ ਨਹੀਂ ਲਾਇਆ। ਧਰਨਾ ਲਾਇਆ ਜਿਹੜਾ ਸ਼ਰਾਬ ਦੇ ਵਿੱਚ ਫਸਿਆ ਕਿਹੜਾ, ਪਹਿਲਾਂ ਸੰਜੇ ਸਿੰਘ ਲਈ ਜਾ ਕੇ ਲਾਇਆ, ਫਿਰ ਜਾ ਕੇ ਮਨੀਸ਼ ਸਿਸੋਦੀਆ ਲਈ ਲੈ ਜਾਇਆ। ਅੱਜ ਉਹ ਕੇਜਰੀਵਾਲ ਕਹਿੰਦਾ ਸਾਡਾ ਬਾਹਲਾ ਵੱਡਾ ਸਾਡਾ ਯੋਧਾ, ਉਹ ਫੜ ਲਿਆ, ਉਹਦੇ ਲਈ ਜਾ ਕੇ ਧਰਨਾ ਉੱਥੇ ਜਾ ਕੇ ਪਿੱਟੀ ਜਾਂਦਾ। ਉਹ ਮਾਂ ਦਾ ਪੁੱਤਾ, ਜਾ ਕੇ ਕਿਤੇ ਪੰਜਾਬ ਲਈ ਧਰਨਾ ਵੀ ਲਾ ਲੈ, ਆ ਲੋਕਾਂ ਲਈ ਧਰਨਾ ਵੀ ਲਾ ਕੇ ਲਾ ਲੈ। ਸਾਨੂੰ ਪਤਾ ਹੈ ਬੀਜੇਪੀ ਧੱਕਾ ਕਰਦੀ ਹੈ। ਤੁਸੀਂ ਕਹਿੰਦੇ ਹੋ ਅਸੀਂ ਬੀਜੇਪੀ ਨੂੰ ਹਰਾਉਣਾ, ਅਸੀਂ ਅਜੇ ਕਹਿੰਦੇ ਨਹੀਂ ਬੀਜੇਪੀ ਨੂੰ ਹਰਾਉਣਾ, ਅਸੀਂ ਮੋਦੀ ਨੂੰ ਹਰਾਉਣਾ। ਮੋਦੀ ਨੂੰ ਹਰਾਇਆ, ਆਹ ਖੜੇ ਨੇ, ਆਹ ਖੜੇ ਨੇ। ਮੋਦੀ ਮਾਫੀ ਮੰਗਿਆ ਨਹੀਂਗਾ? ਦੱਸੋ ਬਾਪੂ, ਤੈਥੋਂ ਮਾਫੀ ਕਿਵੇਂ ਮੰਗੂ? ਤੂੰ ਜਾ ਕੇ ਹਰ ਇੱਕ ਬੰਦਾ ਜਿਹੜਾ ਸੀ ਚੁਣਦਾ, ਜਾ ਕੇ ਦਿੱਲੀ ਦੀ ਪਾਰਟੀ ਤੋਂ ਝੋਲੀ 'ਚ ਬਹਿ ਜਾਂਦਾ। ਆਹ ਲੋਕਾਂ ਦੇ ਵਿੱਚ ਇੰਨੀ ਤਾਕਤ ਆ, ਇਹਨਾਂ ਨੇ ਇਤਿਹਾਸ ਸਿਰਜੇ ਹੋਏ ਨੇ, ਇਹਨਾਂ ਕਰਕੇ ਦੇਸ਼ ਦਾ ਤਿਰੰਗਾ ਝੰਡਾ ਝੂਲਦਾ, ਇਹਨਾਂ ਕਰਕੇ ਦੇਸ਼ ਪੂਰਾ ਭਾਰਤ ਬਚ ਗਿਆ। ਪੰਜਾਬ ਹੈ ਪੰਜਾਬ, ਇਹਨਾਂ ਦੇ ਨਾਲ ਕਦੋਂ ਖੜੇਗਾ ਤੂੰ? ਜਾ ਕੇ ਦਿੱਲੀ ਦੀ ਝੋਲੀ ਦੇ ਵਿੱਚ ਬੈਠਾ। ਆ ਲੋਕਾਂ ਲਈ ਖੜ ਕੇ ਦਿਖਾ, ਆ ਲੋਕਾਂ ਦੀ ਗੱਲ ਕਰ, ਤੈਨੂੰ ਲੋਕ, ਤੈਨੂੰ ਬੀਜੇਪੀ ਤੇਰੀ ਹਵਾ ਕੰਨੀ ਨਹੀਂ ਝਾਕਦੀ। ਖੜ ਜਾ ਕੇ, ਲਾ ਜਾ ਕੇ ਉਹਦੇ ਧਰਨਾ, ਸਾਡਾ ਜਿਹੜਾ ਕਰੋੜਾਂ ਰੁਪਇਆ ਫੰਡ ਰੋਕੀ ਖੜੀ ਹੈ, ਲਾ ਜਾ ਕੇ ਕਿਸਾਨਾਂ ਲਈ ਧਰਨਾ ਲਾ ਕੇ ਜਾ। 92 ਦੇ 92 ਐਮਐਲਏ ਲੈ ਕੇ ਗਿਆ, ਜਿਹੜੇ ਜਿੰਨੇ ਮੰਤਰੀ ਨੇ ਉਹਨਾਂ ਨੂੰ ਜਾ ਕੇ ਉਹਦਾ ਧਰਨਾ ਲਾਇਆ, ਪਰ ਲੋਕਾਂ ਲਈ ਕਿਉਂ ਨਹੀਂ ਲਾਇਆ? ਸਵਾਲ ਹੈ। ਜਦੋਂ ਚੁਣਿਆ ਹੋਇਆ ਨੁਮਾਇੰਦਾ ਮੁੱਖ ਮੰਤਰੀ ਉੱਥੇ ਜਾ ਕੇ ਪੰਜਾਬ ਦੀ ਗੱਲ ਕਰੂ ਨਾ ਦਿੱਲੀ ਦੇ ਵਿੱਚ ਜਾ ਕੇ, ਦਿੱਲੀ ਦੀ ਚੀਕ ਵੱਜੂ, ਇੰਟਰਨੈਸ਼ਨਲ ਮੀਡੀਆ ਕਵਰ ਕਰੂਗਾ ਵੀ ਅੱਜ ਪੰਜਾਬ ਦੇ ਵਿੱਚ ਸੱਤ ਸੱਤ ਲਹਿਰਾਂ ਕਿਉਂ ਲਾਈਆਂ ਨੇ ਗਿਆ, ਕਿਉਂ ਲਹਿਰਾਂ ਖਿੱਚੇ ਕਿਨੇ ਨੇ ਜਿਹੜੀਆਂ। ਇਹੋ ਜਿਹਾ ਤਾਂ ਹਾਲਾਤ ਜਾ ਕੇ ਦੇਖੋ, ਸਾਡੇ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਹੈਗਾ, ਜਾ ਕੇ ਦੇਖੋ। ਇਹ ਗੱਲ ਕਦੋਂ ਜਾ ਕੇ ਕਰੂਗਾ? ਇਹ ਸਮੱਸਿਆਵਾਂ ਨੇ ਪੰਜਾਬ ਦੀਆਂ ਮੇਰੇ ਵੀਰੋ, ਮੇਰੇ ਭਰਾਵੋ, ਇਹ ਕਿਵੇਂ ਇਹਨਾਂ ਸਮੱਸਿਆਵਾਂ ਦੇ ਨਾਲ ਆਪਾਂ ਲੜਨਾ ਹੈ? ਸਾਨੂੰ ਜਾਗਰੂਕ ਹੋਣਾ ਪੈਣਾ, ਸਾਨੂੰ ਇਕੱਲੇ ਇਕੱਲੇ ਬੰਦੇ ਨੂੰ ਖੜ ਕੇ ਸਵਾਲ, ਸੱਥ ਦੇ ਵਿੱਚ ਸਵਾਲ ਕਰਨਾ ਪੈਣਾ। ਆਹ ਦੂਜੀ ਜਿਹੜੀ ਪੰਥਕ ਪਾਰਟੀ ਕਹਾਉਣ ਵਾਲੀ ਗੱਲ, ਜਿਹੜੀ ਆ ਪੰਥਕ ਪਾਰਟੀ ਵਾਲੇ ਵੀ ਆਉਣਗੇ, ਉਹਨਾਂ ਦੀ ਵੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਉਹ ਜਿਹੜੇ ਕਿਸੇ ਟਾਈਮ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਸਿੱਟੇ ਪਏ ਨੇ, ਜਿਨ੍ਹਾਂ ਦੇ ਉੱਪਰ ਐਨਐਸਏ ਲਾਇਆ, ਜਿਹੜੇ ਬੰਦੀ ਸਿੰਘ ਨੇਗੇ, ਹਵਾਰੇ ਵਰਗੇ ਨੂੰ ਅੱਤਵਾਦੀ ਦੱਸਦਾ ਸੀਗਾ ਆਹੀ ਸੁਖਬੀਰ ਬਾਦਲ, ਖਬਰ ਪਈ ਹੈ, ਕੱਢ ਕੇ ਮੈਂ ਭੇਜ ਦੂੰ, ਕੱਢ ਲਿਓ। ਅੱਤਵਾਦੀ ਦੱਸਦਾ ਸੀਗਾ। ਆਹੀ ਹਰਸਿਮਰਤ ਕੌਰ ਬਾਦਲ, ਅੱਜ ਬੰਦੀ ਸਿੰਘ ਯਾਦ ਆ ਗਏ ਵੋਟਾਂ ਵੇਲੇ। ਆਹੀ ਹਰਸਿਮਰਤ ਕੌਰ ਬਾਦਲ, ਬਿਕਰਮ ਮਜੀਠੀਆ, ਇਹ ਕਹਿੰਦਾ ਸਿੱਟੋ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ। ਇਹ ਨੌਜਵਾਨ ਕਿਉਂ ਪੰਜਾਬ ਦੀ ਗੱਲ ਕਰ ਰਹੇ ਨੇ? ਸਿੱਟੋ ਉਹਨਾਂ ਨੂੰ। ਇਹਨਾਂ ਦਾ ਸਵਾਲ ਕਰਿਓ ਮਾੜਾ ਜਿਹਾ, ਦੇ ਸਵਾਲ ਦਾ ਜਵਾਬ ਸਾਨੂੰ ਕਰੋ ਕੋਈ ਸਵਾਲ, ਅਸੀਂ ਜਿੰਨੇ ਜੋਗਰਾ। ਮੈਂ ਕਹਿੰਦਾ ਚਾਹੇ ਮੇਰੀ ਨਿੱਜੀ ਜ਼ਿੰਦਗੀ ਤੇ ਜਿਹੜਾ ਮਰਜ਼ੀ ਸਵਾਲ ਕਰ ਲੇ ਕੋਈ ਬੰਦਾ।
ਇਸ ਕਰਕੇ ਇਹਨਾਂ ਨੂੰ ਸਵਾਲ ਜਵਾਬ ਸੱਥ ਦੇ ਵਿੱਚ ਉੱਥੇ ਖੜਾ ਕੇ, ਉੱਧਰ ਇੱਧਰ ਮਾਈਕ ਫਿੱਟ ਕਰ ਲਓ, ਇੱਥੇ ਹੀ ਬੋਲਣ ਆਉਣਗੇ ਨਾ, ਉੱਥੇ ਮਾਈਕ ਫਿੱਟ ਕਰ ਲਓ ਸਾਹਮਣੇ, ਤਾਂ ਸਾਡੇ ਸਵਾਲਾਂ ਦੇ ਜਵਾਬ ਦੇ। ਵੀਰ ਬਣ ਕੇ ਪੰਜਾਬ ਨੂੰ ਬਚਾਉਣਾ, ਸਿਸਟਮ ਨੂੰ ਬਚਾਉਣਾ ਤਾਂ ਇਹਨਾਂ ਨੂੰ ਸਵਾਲ ਕਰਨੇ ਪੈਣੇ ਆ, ਕਿਉਂਕਿ ਪਾਵਰ ਇਹਨਾਂ ਕੋਲੇ ਆ। ਜੇ ਚਾਹਣ ਤਾਂ ਬੰਦੀ ਸਿੰਘ ਵੀ ਸੁੱਟ ਸਕਦੇ ਨੇ, ਤਾਂ ਨਸ਼ਾ ਹੀ ਬੰਦ ਹੋ ਸਕਦਾ ਹੈ। ਪੰਜਾਬ ਦੀ ਜਿਹੜੀ ਜਵਾਨੀ ਹੈ, ਮੈਂ ਏਜੰਟ ਤੋਂ ਲੱਖਾਂ ਕਰੋੜਾਂ ਰੁਪਏ ਲੋਕਾਂ ਦਾ ਵਾਪਸ ਕਰਵਾ ਰਿਹਾ, ਇਹ ਮੇਰੇ ਤੇ ਪਰਚੇ ਦੀਆਂ ਲਾਈਨਾਂ ਲਾਈ ਜਾਂਦੇ ਨੇਗੇ, ਇਹ ਮੇਰੇ ਤੇ ਪਰਚੇ ਪਾਈ ਤੁਰੇ ਜਾਂਦੇ ਨੇ। ਉਹ ਸਾਡੇ ਪੰਜਾਬ ਦਾ ਅਰਬਾਂ ਖਰਬਾਂ ਰੁਪਈਆ ਇਹ ਏਜੰਟ ਲੁੱਟ ਕੇ ਖਾ ਗਏ ਯਾਰ, ਤੁਸੀਂ ਇਹਨਾਂ ਦੇ ਉੱਪਰ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਯਾਰ। ਬਾਈ ਇੱਕ ਵੀ ਪਰਚਾ ਇਹਨਾਂ ਦੇ ਉੱਪਰ, ਜਿੰਨਾ ਨਾਲ ਮੈਂ ਲੜਿਆ, ਜਿੰਨਾ ਨਾਲ ਮੈਂ ਇਹਨਾਂ ਨਾਲ ਅੜਿਆ, ਜ਼ਮਾਨਤ ਹੱਥ ਨੂੰ ਹੋ ਜਾਂਦੀ ਹੈ ਮੇਰੇ। ਸਾਡੇ ਦੇ ਉੱਪਰ ਤੁਸੀਂ ਕਿਤੇ ਚੈਨੀ ਚੋਰ ਬਣਾਤਾ, ਜਿਹੜੀ ਧਾਰਾ ਜਿਹੜੀ ਤੇ ਮੇਰੇ ਚੈਨੀ ਚੋਰ ਵਾਲੀ ਧਾਰਾ ਲਾਈ ਸੀ ਨਾ ਇਹਨਾਂ ਨੇ, ਉਹਦੀ ਇੱਕ ਸਾਲ ਜ਼ਮਾਨਤ ਨਹੀਂ ਹੁੰਦੀ, ਇਹੋ ਜਿਹੀ ਧਾਰਾ ਲਾਈ। ਤੁਸੀਂ ਕਹਿੰਦੇ ਉਹਨਾਂ ਦੇ ਉੱਪਰ ਸਾਡੇ ਕੋਲ ਧਾਰਾ ਨਹੀਂ ਲਾਉਣ ਨੂੰ ਹੈਗੀ, ਤੁਸੀਂ ਕਹਿੰਦੇ ਨਸ਼ੇ ਵਾਲਿਆਂ ਦੇ ਉੱਪਰ, ਸਾਡੇ ਚਿੱਟੇ ਵਾਲਿਆਂ ਦੇ ਉੱਪਰ ਧਾਰਾ ਲਾਉਣ ਨੂੰ ਹੈਗੀ ਨਹੀਂ ਹੈਗੀ। 10,000 ਰੁਪਏ ਦੀ ਫਿਰੌਤੀ ਲੈ ਕੇ ਮੈਨੂੰ ਉਹਨਾਂ ਨੇ ਬਣਾਤਾ, ਮੇਰੀਆਂ ਭੈਣਾਂ ਤੇ 307 ਦਾ ਪਰਚਾ ਪਾਤਾ। ਉਹ ਜੇ ਤੁਸੀਂ ਲੋਕ ਸਾਡਾ ਸਾਥ ਨਾ ਦਿੰਦੇ, ਮੇਰਾ ਤੁਹਾਡਾ ਸਾਰੇ ਅੱਗੇ ਸਿਰ ਝੁਕਦਾ ਸੀ, ਬਾਹਰ ਹੀ ਨਹੀਂ ਆ ਸਕਦੇ। ਮੇਰੀਆਂ ਭੈਣਾਂ ਨਹੀਂ ਸੀ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੀਆਂ। 307 ਇਰਾਦਾ ਕਤਲ ਦਾ ਪਰਚਾ ਇਹਨਾਂ ਨੇ ਪਾਇਆ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਜਿਨ੍ਹਾਂ ਕੋਲੇ ਪਾਵਰਾਂ ਨੇਗੀਆਂ, ਇਹ ਸਾਰੀਆਂ ਪਾਵਰਾਂ ਨੇਗੀਆਂ ਆਪਣੇ ਨਿੱਜੀ ਹਿੱਤਾਂ ਲਈ ਕਿਤੇ ਕਿਸੇ ਦੀ ਜਾ ਕੇ ਝੋਲੀ 'ਚ ਬਹਿ ਜਾਂਦੇ ਨੇ, ਕਿਸੇ ਕਿਸੇ ਪਾਰਟੀ ਦੀ ਝੋਲੀ 'ਚ ਬਹਿ ਜਾਂਦੇ ਨੇ। ਜਿੰਨੇ ਵੀ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ, ਸਾਰਿਆਂ ਨੇ ਸਾਰੇ ਸਾਡੇ ਜਾ ਕੇ ਪੰਜਾਬ ਨੂੰ ਵੇਚਿਆ ਹੀ ਆ। ਹੁਣ ਗੱਲ ਇਹ ਆ ਵੀਰੋ, ਮੈਂ ਮੁੱਦੇ ਤੇ ਆਵਾਂ ਕਿ ਆਏ ਕੀ ਕਰਨਾ। ਮੈਂ ਤੁਹਾਨੂੰ ਸਿੱਧੇ ਸਿੱਧੇ ਸਪਸ਼ਟ ਗੱਲਾਂ ਕਰਨ ਲਈ ਆਇਆ। ਤੁਹਾਡੀ ਮਰਜ਼ੀ ਹੈ, ਤੁਹਾਡੇ ਤੇ ਅੱਗੇ ਆ, ਤੁਸੀਂ ਫੈਸਲਾ ਲੈਣਾ। ਮੈਂ ਲੱਖੇ ਸਿੰਘ ਸਿਧਾਣੇ ਲਈ ਵੀ ਆਇਆ ਇੱਥੇ। ਮੈਂ ਉਹਦੇ ਲਈ ਕਿਉਂ ਆਇਆ? ਮੈਂ ਤੁਹਾਨੂੰ ਜੋ ਦੋ